ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਆਂ ਜੀ ਟੈਂਕੀ ਤੇ ਲੱਗਾ ਲੰਗਰ ਤੇ ਨਾਲੇ ਚੱਲੇ ਆਂ ਮੱਥਾ ਟੇਕਣ ਤੇ ਨਾਲੇ ਰੌਣਕ ਮੇਲਾ ਵੇਖਣ, ਨਾਲੇ ਤੁਹਾਨੂੰ ਵਿਖਾਲਦੇ ਆਂ। ਤੇ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਇੱਧਰ ਨੂੰ ਮੋੜ। ਛੇਤੀ ਕਰ।
ਆਪਾਂ ਪਹੁੰਚ ਗਏ ਆ ਜੀ ਬੇਰੀਆਂ ਵਾਲੇ ਮੋੜ ਤੇ, ਤੇ ਸੰਗਤਾਂ ਨੂੰ ਰੋਕ ਰੋਕ ਕੇ ਰੋਹ ਦਾ ਲੰਗਰ ਛਕਾਇਆ ਜਾ ਰਿਹਾ ਜੀ। ਤੇ ਆਪਾਂ ਵੀ ਪਹੁੰਚੇ ਆ ਰੌਣਕ ਮੇਲਾ ਵੇਖਣ ਵਾਸਤੇ। ਲਓ ਗਾਇਸ, ਇੱਥੇ ਆਪਾਂ ਪਹੁੰਚ ਗਏ ਜੀ।
ਸਾਰੀ ਇੱਕ ਵਾਰੀ।
ਹਾਂਜੀ। ਹਾਂ, ਕੋਈ ਨਹੀਂ। ਲਓ ਜੀ, ਵੇਖੋ ਜੀ ਰੋਹ ਦਾ ਲੰਗਰ ਜੀ, ਸੇਵਾ ਚੱਲਣ ਡਈ, ਬੱਚੇ ਸੇਵਾ ਕਰਨ ਡੇ ਆ।
ਨਾ ਜੀ ਬਾਈ ਚੈਨਲ ਦਾ।
ਲਓ ਜੀ। ਅਸੀਂ ਖੜੇ ਆ ਜੀ ਗੁਰਦਾਸਪੁਰ ਰੋਡ ਤੇ, ਤੇ ਬੇਰੀਆਂ ਵਾਲੇ ਮੋੜ ਤੇ ਆ ਜੀ। ਇੱਥੇ ਲਾ ਦਿਓ ਲੋਕ ਇੱਥੇ।
ਆ ਫੜੀਂ ਪੁੱਤ, ਪਤਾ ਫੜ ਲਈਂ। ਲਓ ਜੀ।
ਗਾੜੀ ਗਾੜੀ ਦਾ ਲਾਗੇ ਨਾ ਹੋ। ਮਹਾਰਾਜ ਕਿਰਪਾ ਕਰਨ।
ਲਓ ਜੀ।
ਬਾਬਾ ਜੀ, ਬੜਾ ਧੰਨਵਾਦ ਇਹਨਾਂ ਦਾ, ਬੜੀ ਸੇਵਾ ਉਹਨਾਂ ਦੀ। ਉਹ ਆਉਂਦੇ ਆ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਨਾਮ ਪਾਣ ਦੇ ਨਾਲ ਬਖਸ਼ਣ। ਰਮਨ ਸਿੰਘ, ਰਮਨ ਸਿੰਘ ਤੇ ਆਸਟ੍ਰੇਲੀਆ ਗਏ ਆ ਤੇ ਮਹਾਰਾਜ ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ਣ, ਮਹਾਰਾਜ ਚੜ੍ਹਦੀ ਕਲਾ ਕਰਨ, ਮਿਹਰਾਂ ਭਰਿਆ ਹੱਥ ਰੱਖਣ, ਤੰਦਰੁਸਤੀਆਂ ਦਾਤਾਂ ਬਖਸ਼ਣ। ਸਾਡੇ ਵੀਰ ਜੀ ਹੋਰ ਬੇਅੰਤ ਮਾਇਆ ਦੇ ਗੱਫੇ ਹਾਜ਼ਰ ਕਰਦੇ ਆ, ਗੁਰੂ ਕੇ ਲੰਗਰਾਂ 'ਚ ਹਿੱਸਾ ਪਾਉਂਦੇ ਆ।
ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ, ਮਿਹਰ ਕਰੀ, ਬਾਬਾ ਕਰਕੇ ਰੱਖੇ। ਲਓ ਜੀ।
ਪਿਆਰਿਆਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਹਾਜ਼ਰ ਆ। ਗੁਰੂ ਕੇ ਲੰਗਰ ਚੱਲ ਰਹੇ ਆ, ਗਰਮ ਗਰਮ ਜਲੇਬ ਚੱਲ ਰਹੇ ਆ।
ਇੱਧਰ ਸਾਡਾ ਮਨਕੀਰਤ, ਗੁਰਕੀਰਤ।
ਗਰਮ ਗਰਮ ਫੁਲਕੇ, ਗਰਮ ਗਰਮ ਚਾਹ ਤੇ ਠੰਡਾ ਠੰਡਾ ਰਸ ਆ। ਹੋਰ ਸਾਡੇ ਗੁਰਮੁਖ ਪਿਆਰੇ ਗੁਰੂ ਕੇ ਲੰਗਰਾਂ
ਸੇਵਾ ਚੱਲਣ ਡਈ ਆ ਜੀ। ਤਾਂ ਸੇਵਾ ਕਰੋ ਇੱਥੇ ਹੁਣ, ਠੀਕ ਹੈ। ਲਓ ਜੀ, ਸੇਵਾ ਚੱਲਣ ਡਈ ਭਾਂਡਿਆਂ ਦੀ ਸਾਹਮਣੇ।
ਗਰਮ ਚਾਹ, ਗਰਮ ਪ੍ਰਸ਼ਾਦੇ, ਗਰਮ ਗਰਮ ਦਾਲਾਂ।
ਹੈਂ? ਉਹ ਨਹੀਂ, ਪਵਾ ਲੈਂਦੇ ਆ।
ਠੰਡਾ ਰਸ ਪੀ ਕੇ ਆਨੰਦ ਮਾਣੋ ਗੁਰਮੁਖ ਪਿਆਰਿਓ, ਮਹਾਰਾਜ ਚੜ੍ਹਦੀ ਕਲਾ ਕਰਨ।
ਲਓ ਜੀ, ਗਰਮ ਗਰਮ ਜਲੇਬ ਛਕੋ ਜੀ।
ਗਰਮ ਗਰਮ ਫੁਲਕੇ ਆ।
ਬਹਿ ਗਏ ਹੋ? ਸੇਵਾ ਕਰੋ, ਚਲੋ। ਸੇਵਾ ਕਰ ਲਓ।
ਚਾਹ ਬੜੀ ਗਰਮ ਆ ਤੇ ਠੰਡਾ ਠੰਡਾ ਰਸ ਆ। ਹੋਰ ਸਾਡੇ ਗੁਰਮੁਖ ਪਿਆਰੇ।
ਸੇਵਾ ਕੱਲ੍ਹ ਕਰਾਂਗੇ। ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਉੱਧਰ ਆ ਜਾਓ।
ਮਹਾਰਾਜ ਚੜ੍ਹਦੀ ਕਲਾ ਕਰਨ, ਮਿਹਰਾਂ ਭਰਿਆ ਹੱਥ ਰੱਖਣ, ਤੰਦਰੁਸਤੀਆਂ ਦਾਤਾਂ, ਨਾਮ ਦਾਨ ਦੀ ਦਾਤ ਬਖਸ਼ਣ, ਚੜ੍ਹਦੀ ਕਲਾ ਕਰਨ। ਗੁਰਮੁਖ ਪਿਆਰਿਆਂ ਵੱਲੋਂ ਛੋਟੀ ਜਿਹੀ ਬੱਚੀ 50 ਲੱਖ ਲੰਗੜੇ ਗੁਰੂ ਕੇ ਲੰਗਰਾਂ ਚ ਲਾਏ ਹੋਏ। ਗੁਰੂ ਕੇ ਪਿਆਰੇ, ਗੁਰੂ ਕੇ ਸਿੱਖ ਬੇਅੰਤ ਮਾਇਆ ਦੇ ਗੱਫੇ ਗੁਰੂ ਕੇ ਲੰਗਰਾਂ ਦੇ ਵਿੱਚ ਮਾਇਆ ਪਾਉਂਦੇ ਆ। ਮਹਾਰਾਜ ਚੜ੍ਹਦੀ ਕਲਾ ਕਰਨ ਕਿ ਮਹਾਰਾਜ ਸੋਚਣ ਦੀ ਦਾਤ ਬਖਸ਼ੋ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਏ। ਮਹਾਰਾਜ ਕਿਰਪਾ ਕਰੋ, ਚੜ੍ਹਦੀ ਕਲਾ ਕਰੋ, ਨਾਮਦਾਨ ਦੀ ਦਾਤ ਬਖਸ਼ੋ, ਮਿਹਰਾਂ ਭਰਿਆ ਹੱਥ ਰੱਖਣਾ। ਹੋਰ ਸਾਡੇ ਮਾਤਾ ਜੀ ਬੇਅੰਤ ਮਾਇਆ ਦੇ ਗੱਫੇ ਗੁਰੂ ਕੇ ਲੰਗਰਾਂ ਦੇ ਵਿੱਚ ਹਿੱਸਾ ਪਾ ਰਹੇ ਆ। ਮਹਾਰਾਜ ਯਾਤਰਾ ਸਫਲ ਕਰਨ, ਨਾਮਦਾਨ ਦੀ ਦਾਤ, ਚੜ੍ਹਦੀ ਕਲਾ ਕਰਨ, ਮਿਹਰ ਭਰਿਆ ਹੱਥ ਰੱਖਣ। ਗੁਰਮੁਖੋ ਪਿਆਰਿਓ, ਨਾਲੇ ਰਾਹ ਪੀਲਾ ਬੜਾ ਰਸ ਵਧੀਆ ਈ। ਮਹਾਰਾਜ ਚੜ੍ਹਦੀ ਕਲਾ ਕਰਨ, ਨਾਮਦਾਨ ਦੀ ਦਾਤ ਬਖਸ਼ਣ। ਠੰਡਾ ਠੰਡਾ ਰਸ ਆ, ਗਰਮ ਜਲੇਬ ਆ, ਗਰਮ ਚਾਹ। ਹੋਰ ਸਾਡੇ ਵੀਰ ਔਲਖਾਂ ਬੱਚਿਆਂ ਦੀ ਤੰਦਰੁਸਤੀ ਵਾਸਤੇ 50 ਲੱਖ ਰੁਪਏ ਮਾਇਆ ਅਰਦਾਸ ਹੋਈ ਆ। ਮਹਾਰਾਜ ਚੜ੍ਹਦੀ ਕਲਾ ਕਰਨ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਦਾਤਾਂ ਬਖਸ਼ਣ, ਚੜ੍ਹਦੀ ਕਲਾ ਕਰਨ। ਹੋਰ ਫੌਜੀ ਸਾਹਿਬ ਬੜੀ ਸੇਵਾ ਉਹਨਾਂ ਦੀ, ਕਰਤਾਰਪੁਰੀਆਂ ਦੀ ਬੜਾ।
ਲਓ ਜੀ, ਜੰਮੂ ਵਾਲੀ ਗੱਡੀ। ਲਿਆਓ, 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 ਲਿਆਓ। ਹੋਰ ਹੈਗਾ? ਲਿਆਓ, ਲਿਆਓ, ਲਿਆਓ। ਇੱਧਰ ਲੈ ਆਇਓ ਹੋਰ। ਤੇ ਬਈ ਜ਼ਰੂਰ ਪਹੁੰਚੋ ਇੱਥੇ, ਸੇਵਾ 'ਚ ਹਿੱਸਾ ਜ਼ਰੂਰ ਪਾਓ ਇੱਥੇ ਆ ਕੇ।
ਭਾਂਡੇ ਦੀ ਸੇਵਾ 'ਚ।
ਪਿਆਰਿਓ, ਮਹਾਰਾਜ ਨਾਮ ਦਾਨ ਦੀ ਦਾਤ ਲਾਓ ਗੁਰਮੁਖੋ ਪਿਆਰਿਓ। ਮੋਟਰਸਾਈਕਲ ਗੱਡੀਆਂ ਲਾਓ ਸਾਈਡ ਤੇ, ਤੇ ਗਰਮ ਗਰਮ ਪ੍ਰਸ਼ਾਦੇ ਆ, ਗਰਮ ਗਰਮ ਜਲੇਬ ਆ, ਤੇ ਠੰਡਾ ਠੰਡਾ ਰਸ ਹੈਗਾ, ਤੇ ਚਾਹ ਵੀ ਗਰਮ ਹੈਗੀ ਆ। ਗੁਰਮੁਖੋ ਪਿਆਰਿਓ, ਲਾਓ ਗੱਫੇ। ਗੁਰਮੁਖ ਪਿਆਰੇ, ਬੇਅੰਤ ਮਾਇਆ ਦੇ ਗੱਫੇ ਗੁਰੂ ਦੇ ਲੰਗਰਾਂ ਵਿੱਚ ਹਿੱਸਾ ਪਾਉਂਦੇ ਆ। ਹੋਰ ਗੁਰਮੁਖ ਪਿਆਰੇ, ਬੇਅੰਤ ਮਾਇਆ ਦੇ ਗੱਫੇ ਗੁਰੂ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਆ। ਮਹਾਰਾਜ ਚੜ੍ਹਦੀ ਕਲਾ ਕਰਨ, ਯਾਤਰਾ ਸਫਲ ਕਰਨ, ਨਾਮਦਾਨ ਦੀ ਦਾਤ, ਠੰਡਾ ਰਸ ਪੀਓ ਗੁਰਮੁਖ ਪਿਆਰਿਓ, ਗਰਮ ਜਲੇਬ।
ਸੇਵਾ ਕਰੋ, ਸੇਵਾ ਇੱਥੇ। ਸੇਵਾ ਕਰੋ, ਸੇਵਾ ਇੱਥੇ। ਹੋ ਗਏ।
ਠੰਡਾ ਠੰਡਾ ਰਸ ਪੀਓ। ਮਹਾਰਾਜ ਚੜ੍ਹਦੀ ਕਲਾ ਕਰਨ, ਲਾਓ ਗੱਡੀਆਂ ਗੁਰਮੁਖੋ ਸਾਈਡ ਤੇ, ਤੇ ਗਰਮ ਗਰਮ ਜਲੇਬੀਆਂ ਦਾ। ਹੋਰ ਸਾਡੇ ਵੀਰ ਜੀ ਗੁਰੂ ਕੇ ਲੰਗਰਾਂ 200 ਲੱਖ ਦੰਗਾ ਮਾਂ ਅਰਦਾਸ ਕਰਾਤੇ ਕਿ ਗੁਰੂ ਮਹਾਰਾਜ ਕਿਰਪਾ ਕਰੋ। ਹੋਰ ਸਾਡੇ ਮਾਤਾ ਜੀ ਗੁਰੂ ਕੇ ਲੰਗਰਾਂ 20 ਲੱਖ ਦਮੜੇ ਮਾਂ ਅਰਦਾਸ ਕਰਾਉਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਜਿਸ ਜਿਸ ਮਨੋਭਾਵਨਾ ਨੂੰ ਮੁੱਖ ਰੱਖ ਕੇ ਮਾਂ ਅਰਦਾਸਾਂ ਹੋਈਆਂ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਖਜ਼ਾਨਾ ਭਰ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਿਹਾਲ ਕਰਨਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ ਜੀ।
ਸੁੰਦਰ ਔਰਤਾਂ ਨੂੰ ਬੰਨ੍ਹ ਕੇ ਲੈ ਜਾਣਾ। ਹੋਰ ਸਾਡੇ ਵੀਰ ਜੀ ਗੁਰੂ ਕੇ ਲੰਗਰਾਂ 20 ਲੱਖ ਰੁਪਏ ਮਾਂ ਅਰਦਾਸ ਕਰਾ ਕੇ, ਹੋਰ ਸਾਡੇ ਵੀਰ ਜੀ ਗੁਰੂ ਕੇ ਲੰਗਰਾਂ।